ਸਤਿ ਸ਼੍ਰੀ ਅਕਾਲ ਪਸ਼ੂ ਪਾਲਕ ਵੀਰੋ, ਤੁਸੀਂ ਦੇਖ ਰਹੇ ਹੋ YouTube channel Puneet dairy farm Jagraon. ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਇਸ ਚੈਨਲ ਤੇ ਤੁਹਾਨੂੰ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਦੀਆਂ। ਹਰੇਕ ਵਿਸ਼ੇ ਤੇ ਆਪਾਂ ਵੀਡੀਓ ਲੈ ਕੇ ਆਉਣੇ ਆ। ਤੇ ਜਿਹੜੀ ਅੱਜ ਦੀ ਵੀਡੀਓ ਆ, ਬਹੁਤ ਸਾਰੇ ਸੱਜਣਾਂ ਦੇ ਫੋਨ ਆਈ ਜਾਂਦੇ ਆ ਕੱਲ੍ਹ ਪਰਸੋਂ ਦੇ ਵੀ ਛੋਟੇ ਬੱਚਿਆਂ ਤੇ ਕੱਟੀਆਂ ਵੱਛੀਆਂ ਕਿਸ ਤਰ੍ਹਾਂ ਪਾਲੀਏ ਜਾਂ ਉਹਨਾਂ ਦੀ ਸਾਂਭ ਸੰਭਾਲ ਤੇ ਵੀਡੀਓ ਕਰੋ। ਤੇ ਜਿਹੜਾ ਆਪਾਂ ਪਹਿਲਾਂ ਵਿਚਾਰ ਸੀਗਾ ਵੀ ਇਹ ਸੀ ਆਪਣੇ ਜਿੱਦੇ ਫਾਰਮ ਤੇ ਕੋਈ ਕੱਟੀ ਵੱਛੀ ਆਈ, ਆਪਾਂ ਉਹਨੂੰ ਪਹਿਲੇ ਦਿਨ ਤੋਂ ਹੀ ਦੱਸਾਂਗੇ ਜਿੱਦੇ ਜੰਮੀ ਵੀ ਕਿਸ ਤਰ੍ਹਾਂ ਉਹਦੀ ਸਾਂਭ ਸੰਭਾਲ ਕਰਨੀ ਆ। ਪਰ ਬਹੁਤ ਸਾਰੇ ਸੱਜਣਾਂ ਦੀ ਡਿਮਾਂਡ ਤੇ ਤੇ ਆਪਾਂ ਹੁਣ ਇਹ ਵੀਡੀਓ ਕਰਨ ਲੱਗੇ ਆ। ਉਹਦੇ ਆਪਾਂ ਦੁਬਾਰਾ ਵੀਡੀਓ ਬਣਾ ਲਾਂਗੇ, ਉਹਦੀ ਜਿਹੜੀ ਫਾਰਮ ਤੇ ਵੀਡੀਓ ਬਣਾਵਾਂਗੇ ਉਹ ਦੁਬਾਰਾ ਬਣਾ ਲਾਂਗੇ, ਕਿਉਂਕਿ ਆਪਣੀ YouTube ਤੇ ਜਿਹੜੀ ਵੀਡੀਓ ਆਪਾਂ ਪਾਈ ਸੀਗੀ ਬਈ ਝੋਟੀਆਂ ਤੇ ਬਹਿੜੀਆਂ ਜਿਹੜੀਆਂ ਹੀਟ ਦੇ ਵਿੱਚ ਨਹੀਂ ਆਉਂਦੀਆਂ ਉਹਨਾਂ ਨੂੰ ਕਿਸ ਤਰ੍ਹਾਂ ਹੀਟ 'ਚ ਲਿਆਉਣਾ ਵਾ, ਉਹ 'ਤੇ ਵੀਡੀਓ ਬਹੁਤ ਸਾਰੇ ਸੱਜਣਾਂ ਨੇ ਦੇਖੀ ਤੇ ਫੋਨ ਬਹੁਤ ਸਾਰੇ ਸੱਜਣਾਂ ਦੇ ਆਏ ਵੀ ਸਾਡੇ ਕੋਲ ਜੀ ਇੰਨੇ ਟਾਈਮ ਦੀ ਝੋਟੀ ਖੜ੍ਹੀ ਆ, ਵੀ ਹੁਣ ਅਸੀਂ ਤੁਹਾਡੀ ਵੀਡੀਓ ਦੇਖ ਕੇ ਉਸ ਤਰ੍ਹਾਂ ਦੀ ਖੁਰਾਕ ਚਾਲੂ ਕੀਤੀ ਆ। ਤੇ ਉਹਨਾਂ ਦੇ ਨਾਲ ਹੀ ਸੁਝਾਅ ਆਏ ਵੀ ਤੁਸੀਂ ਛੋਟੇ ਬੱਚਿਆਂ 'ਤੇ ਵੀ ਇੱਕ ਵੀਡੀਓ ਕਰੋ। ਸੋ ਆਪਾਂ ਅੱਜ ਛੋਟੇ ਬੱਚਿਆਂ 'ਤੇ ਵੀਡੀਓ ਕਰਨ ਲੱਗੇ ਹਾਂ। ਉਸ ਤੋਂ ਪਹਿਲਾਂ ਜਿਹੜੇ ਸੱਜਣਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸਾਰੀ ਵੀਡੀਓ ਦੇਖ ਕੇ ਤੇ ਆਪਣੇ ਫੇਸਬੁੱਕ ਪੇਜ ਤੇ ਤੇ WhatsApp ਤੇ ਜਿੰਨੇ ਗਰੁੱਪ ਆ ਉਹਦੇ ਵਿੱਚ ਸਾਂਝੀ ਕਰ ਦਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸੱਜਣਾਂ ਤੱਕ ਜਾਣਕਾਰੀ ਪਹੁੰਚ ਸਕੇ। ਆਪਣਾ ਜਾਣਾ ਕੁਛ ਨਹੀਂ ਗਾ, ਬਹੁਤ ਸਾਰੇ ਸੱਜਣਾ ਆਪਣੀ ਵੀਡੀਓ ਨੂੰ ਦੇਖ ਕੇ ਫਾਇਦਾ ਲੈ ਸਕਣ। ਦੋਸਤੋ, ਜਦੋਂ ਆਪਾਂ ਕੱਟੀਆਂ ਵੱਛੀਆਂ ਦੀ ਗੱਲ ਕਰਦੇ ਹਾਂ, ਪੰਜਾਬ ਦੀ ਜੇ ਆਪਾਂ ਪੂਰੇ ਦੀ ਗੱਲ ਕਰੀਏ, ਇਹਦੇ ਵਿੱਚ ਮੇਰਾ ਮੰਨਣਾ ਇਹ ਆ ਵੀ ਸਿਰਫ ਪੰਜ ਤੋਂ ਦਸ ਪਰਸੈਂਟ ਫਾਰਮਰ ਇੱਦਾਂ ਦੇ ਆ ਜਿਹੜੇ ਸਹੀ ਤਰੀਕੇ ਨਾਲ ਕੱਟੀ ਵੱਛੀ ਨੂੰ ਪਾਲ ਰਹੇ ਆ। ਹੋ ਸਕਦਾ ਮੇਰੇ ਫਿਗਰ ਗਲਤ ਹੋਣ, ਪਰ ਦਸ ਪੰਜ ਤੋਂ ਦਸ ਪਰਸੈਂਟ ਸੱਜਣ ਜਿਹੜੇ ਸਹੀ ਤਰੀਕੇ ਨਾਲ ਪਾਲ ਰਹੇ ਆ, ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕ ਕੱਟੀਆਂ ਵੱਛੀਆਂ ਨੂੰ ਸਹੀ ਤਰੀਕੇ ਨਾਲ ਨਹੀਂ ਪਾਲਣ ਲੱਗੇ, ਪਾਲ ਰਹੇ। ਹੁਣ ਜੇ ਆਪਾਂ ਖਰਚੇ ਦੀ ਗੱਲ ਕਰੀਏ, ਇਹਦੇ ਵਿੱਚ ਜਿਹੜੀ ਕੱਟੀ ਵੱਛੀ ਆ, ਇੱਕ ਕੱਟੀ ਵੱਛੀ ਨੇ ਜਿੱਦਾਂ ਤੁਸੀਂ ਅੱਸੀ ਹਜ਼ਾਰ ਰੁਪਈਆ ਉਹਨੂੰ ਖਵਾਤਾ, ਮੇਰਾ ਮੰਨਣਾ ਜਾਣੀ ਇਹ ਪਰਸਨਲੀ ਬਈ ਤੁਸੀਂ ਆਪਦੀ ਬਾਲਟੀ ਦੇ ਵਿੱਚ ਦੁੱਧ ਦੀ ਧਾਰ ਮਾਰ ਲਓਗੇ। ਉਹ ਤੁਹਾਡੇ 'ਤੇ ਆ ਬਈ ਤੁਸੀਂ ਉਹਨੂੰ ਕਿੰਨੇ ਟਾਈਮ 'ਚ ਖਵਾਉਣਾ ਵਾ। ਤੁਸੀਂ ਦੋ ਸਾਲਾਂ ਦੇ ਵਿੱਚ ਉਹਨੂੰ ਖਵਾ ਦਿਓ ਜਾਂ ਉਹਨੂੰ ਛੇ ਸਾਲਾਂ 'ਚ ਖਵਾ ਦਿਓ, ਉਹਨੇ ਇੰਨੇ ਪੈਸੇ ਖਾ ਹੀ ਲੈਣੇ ਆ। ਹੋ ਸਕਦਾ ਜਿਹੜੀ ਛੇ ਸਾਲਾਂ ਵਾਲੀ ਆ ਉਹ ਇੱਦੋਂ ਵੀ ਵੱਧ ਖਾ ਜਾਵੇ ਪੈਸੇ। ਚਲੋ ਹੁਣ ਆਪਾਂ ਵਿਸ਼ੇ ਵੱਲ ਮੁੜਦੇ ਹਾਂ ਵੀ ਕੱਟੀ ਵੱਛੀ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰੀਏ।
ਦੋਸਤੋ, ਜਦੋਂ ਆਪਾਂ ਇਹ ਬਾਹਰਲੇ ਲੈਵਲ 'ਤੇ ਡੇਅਰੀ ਫਾਰਮਾਂ ਦੀ ਗੱਲ ਕਰਦੇ ਹਾਂ, ਖਾਸ ਕਰਕੇ ਗਾਵਾਂ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਬਾਹਰਲੇ ਡੇਅਰੀ ਫਾਰਮਰ ਇੱਥੇ ਤਾਈਂ ਪਹੁੰਚ ਗਏ। ਉਹ ਕਹਿੰਦੇ ਬਈ ਜਦੋਂ ਪਸ਼ੂ ਅਸੀਂ ਪਸ਼ੂ ਸਾਡਾ ਬੋਲਿਆ, ਹੀਟ ਦੇ ਵਿੱਚ ਆਇਆ, ਉਹਦੇ ਇੱਧਰੋਂ ਆਪਾਂ ਸੀਮਨ ਭਰਨਾ ਵਾ, ਆਪਾਂ ਸੀਮਨ ਬਹੁਤ ਵਧੀਆ ਸਾਹਣ ਦਾ ਭਰਦੇ ਹਾਂ ਬਈ ਗਾਂਹ ਸਾਡੀ ਬਰੀਡ ਵਧੀਆ ਬਣ ਜਾਵੇ। ਉਹ ਇੱਥੇ ਤਾਈਂ ਸੋਚਦੇ ਆ ਵੀ ਇੱਕ ਤਾਂ ਸੀਮਨ ਦੀ ਕੁਆਲਿਟੀ ਬਹੁਤ ਵਧੀਆ ਚਾਹੀਦੀ ਆ, ਦੂਜੇ ਨੰਬਰ 'ਤੇ ਜਿਹੜਾ ਪਸ਼ੂ ਦੇ ਅੰਦਰੋਂ ਆਪਣੇ ਗਾਂ ਦੇ ਮੱਝ ਦੇ ਅੰਦਰੋਂ ਅੰਡਾ ਰਿਲੀਜ਼ ਹੋਣਾ ਵਾ, ਜਿਹਦੇ ਨਾਲ ਸੀਮਨ ਦਾ ਮੇਲ ਹੋ ਕੇ ਬੱਚਾ ਬਣਨਾ ਵਾ, ਭਰੂਣ ਬਣਨਾ ਵਾ, ਉਹ ਅੰਡੇ ਦੀ ਕੁਆਲਿਟੀ ਬਹੁਤ ਵਧੀਆ ਚਾਹੀਦੀ ਆ। ਜੋ ਅੰਡੇ ਦੀ ਕੁਆਲਿਟੀ ਵਧੀਆ ਨਹੀਂ ਗੀ ਤੇ ਉਹ ਜਿਹੜਾ ਸਾਡਾ ਕੱਟੀ ਵੱਛੀ ਆਉਣੀ ਆ ਆਉਣ ਵਾਲੇ ਟਾਈਮ ਦੇ ਵਿੱਚ, ਉਹਨੇ ਉਨੀ ਮਜ਼ਬੂਤ ਨਹੀਂ ਰਹਿਣਾ, ਉਹਨੇ ਉਨੀਆਂ ਬਿਮਾਰੀਆਂ ਨਾਲ ਲੜਨ ਦੀ ਉਹਦੇ ਵਿੱਚ ਸ਼ਕਤੀ ਨਹੀਂ ਰਹਿਣੀ। ਇਹਦਾ ਮਤਲਬ ਇਹ ਆ ਵੀ ਪਸ਼ੂ ਨੂੰ ਅਸੀਂ ਖੁਰਾਕ ਇੱਦਾਂ ਦੀ ਪਾਈਏ ਵੀ ਉਹਦੀ ਹੀਟ ਵਧੀਆ ਹੋਵੇ ਅਤੇ ਉਹ ਆਂਡਾ ਵਧੀਆ ਰਿਲੀਜ਼ ਕਰੇ, ਉੱਧਰੋਂ ਸਾਡਾ ਸੀਮਨ ਬਹੁਤ ਵਧੀਆ ਕੁਆਲਿਟੀ ਦਾ ਹੋਵੇ, ਉਹ ਮੇਲ ਕੇ ਭਰੂਣ ਬਹੁਤ ਵਧੀਆ ਬਣੇ। ਇਹ ਇਹਦਾ ਫਾਇਦਾ ਕੀ ਹੋਊਗਾ ਜੀ? ਜਦੋਂ ਨਾ ਅਸੀਂ ਕਹਿੰਦੇ ਹਾਂ, ਹੁਣ ਆਪਾਂ ਅੱਗੇ ਗੱਲ ਕਰਦੇ ਹਾਂ, ਜਦੋਂ ਅਸੀਂ ਪਸ਼ੂ ਬੱਚਾ ਜਨਮ ਲੈਂਦਾ ਕੋਈ ਵੀ, ਉਹਦਾ ਵਜਨ ਤਿੰਨ ਤਰੀਕੇ ਦਾ ਵਜਨ ਹੁੰਦਾ ਵਾ। ਜਿਹੜਾ ਤਾਂ ਸਾਰਿਆਂ ਨਾਲੋਂ ਛੋਟਾ ਆਪਾਂ ਕਹਿ ਦਿੰਦੇ ਹਾਂ ਵੀ ਇਹ ਕੁੱਤੇ ਵਰਗਾ ਹੀ ਆ ਬੱਚਾ, ਛੋਟਾ ਜਿਹਾ ਬਹੁਤ ਜ਼ਿਆਦਾ, ਉਹਦਾ ਵਜਨ ਪੱਚੀ ਕਿੱਲੋ ਹੁੰਦਾ ਵਾ। ਜਿਹੜਾ ਮੀਡੀਅਮ ਬੱਚਾ ਵਾ ਉਹਦਾ ਤੀਹ ਕੁ ਕਿੱਲੋ, ਜਿਹੜਾ ਹੈਲਦੀ ਬੱਚਾ ਹੁੰਦਾ ਉਹਦਾ ਪੈਂਤੀ ਕਿੱਲੋ। ਹੁਣ ਜੇ ਸਾਡਾ ਉੱਥੇ ਭਰੂਣ ਬਹੁਤ ਵਧੀਆ ਕੁਆਲਿਟੀ ਦਾ ਹੋਊਗਾ ਅਤੇ ਉਹ ਜਿਹੜਾ ਬੱਚਾ ਵਾ ਉਹ ਅਸੀਂ ਪੈਂਤੀ ਪੈਂਤੀ ਕਿੱਲੋ ਦਾ ਵੀ ਲੈ ਸਕਦੇ ਹਾਂ। ਅਸੀਂ ਗਾਂ ਮੱਝ ਦੀ ਸੇਵਾ ਪੂਰੀ ਵਧੀਆ ਕਰਕੇ ਅਤੇ ਉਹ ਬੱਚਾ ਅਸੀਂ ਪੈਂਤੀ ਕਿੱਲੋ ਦਾ ਵੀ ਲੈ ਸਕਦੇ ਹਾਂ। ਹੁਣ ਜਿਹੜਾ ਪੈਂਤੀ ਕਿੱਲੋ ਦਾ ਬੱਚਾ, ਉਹ ਪੱਚੀ ਕਿੱਲੋ ਵਾਲੇ ਨੂੰ ਜ਼ਿੰਦਗੀ ਭਰ ਉਹਨੇ ਰਲਣ ਨਹੀਂ ਦੇਣਾ। ਜਿਹੜਾ ਪੱਚੀ ਕਿੱਲੋ ਵਾਲਾ ਉਹਨੂੰ ਬਿਮਾਰੀਆਂ ਵੀ ਲੱਗਣਗੀਆਂ, ਪੈਂਤੀ ਕਿੱਲੋ ਵਾਲੇ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਦੋਸਤੋ, ਇੱਕ ਦਿਨ ਦੀ ਜਦੋਂ ਗੱਲ ਕਰਾਂਗੇ ਨਾ, ਆਪਾਂ ਅੱਗੇ ਗੱਲ ਕਰਦੇ ਹਾਂ ਇਹਦੇ ਵਿੱਚ ਵੀ ਇੱਕ ਇੱਕ ਦਿਨ 'ਚ ਕਹਿੰਦੇ ਵੀ ਕੱਟੀ ਵੱਛੀ ਦਾ ਜਿਹੜਾ ਵਜਨ ਆ ਅੱਠ ਸੌ ਗ੍ਰਾਮ ਵਧਣਾ ਚਾਹੀਦਾ। ਹੁਣ ਦੇਖ ਲਓ, ਜਿਹੜਾ ਪਹਿਲਾਂ ਹੀ ਦਸ ਕਿੱਲੋ ਵਜਨ ਵੱਧ ਲੈ ਕੇ ਆਇਆ, ਉਹਨੇ ਦੂਜੇ ਨੂੰ ਕਦੋਂ ਰਲਣ ਦਿੱਤਾ, ਉਹ ਕਿੰਨੇ ਦਿਨਾਂ ਦੇ ਵਿੱਚ ਦੂਜਾ ਉਹਦੇ ਬਰਾਬਰ ਵਜਨ ਲੈ ਕੇ ਆਊਗਾ। ਇਸ ਲਈ ਜਿਹੜੀ ਪਹਿਲੀ ਗੱਲ ਆਪਣੀ ਇਹੀ ਆ ਵੀ ਆਪਣਾ ਜਿਹੜੇ ਗਾਂ ਮੱਝ ਆਪਾਂ ਜਿਹਦਾ ਬੱਚਾ ਲੈਣਾ ਚਾਹੁੰਦੇ ਹਾਂ ਆਪਾਂ ਫਾਰਮ ਦੇ ਵਿੱਚ ਜਾਂ ਆਪਾਂ ਘਰੇ ਰੱਖਣਾ ਚਾਹੁੰਦੇ ਹਾਂ, ਉਹ ਉਹਦੀ ਪਸ਼ੂ ਦੀ ਸਾਂਭ ਸੰਭਾਲ ਬਹੁਤ ਵਧੀਆ ਚਾਹੀਦੀ ਆ। ਫਿਰ ਗੱਭਣ ਦੇ ਦੌਰਾਨ ਉਹਦੀ ਸਾਂਭ ਸੰਭਾਲ, ਉਹਦੀ ਖੁਰਾਕ ਸਹੀ ਚਾਹੀਦੀ ਆ, ਉਹਨੂੰ ਕੋਈ ਬਿਮਾਰੀ ਨਹੀਂ ਲੱਗਣੀ ਚਾਹੀਦੀ ਗੱਭਣ ਦੇ ਦੌਰਾਨ। ਇਹ ਤਾਂ ਆਪਣੀ ਇੱਥੇ ਤਾਈਂ ਗੱਲ ਹੋ ਗਈ ਜੀ। ਇਹ ਆਪਾਂ ਇੱਕ ਵੱਖਰੀ ਗੱਲ ਕਰਾਂਗੇ ਵੀ ਪਸ਼ੂ ਨੂੰ ਜਿਹਨੇ ਬੱਚਾ ਦੇਣਾ ਪਸ਼ੂ, ਉਹਦੀ ਕੀ ਸੇਵਾ ਸਾਂਭ ਸੰਭਾਲ ਕਰੀਏ, ਸਾਂਭ ਸੰਭਾਲ ਕਿਸ ਤਰ੍ਹਾਂ ਕਰੀਏ ਉਹਦੀ, ਉਹਦੀ ਆਪਾਂ ਇੱਕ ਵੱਖਰੀ ਵੀਡੀਓ ਕਰਾਂਗੇ।
ਜਦੋਂ ਆਪਣਾ ਪਸ਼ੂ ਸੂ ਪਿਆ, ਸਾਰਿਆਂ ਨੂੰ ਪਹਿਲਾਂ ਤਾਂ ਉਹਦੇ ਆਪਾਂ ਮੂੰਹ ਦੇ ਵਿੱਚ ਜਾਲੇ ਆ ਵਗੈਰਾ ਉਹ ਬੱਚੇ ਦੇ ਕੱਢਣੇ ਆ ਚੰਗੀ ਤਰ੍ਹਾਂ। ਜਾਲੇ ਵਗੈਰਾ ਕੱਢ ਕੇ ਉਹ ਕੰਨਾਂ 'ਚ ਉਹਦੇ ਫੂਕਾਂ ਵਾਕਾਂ ਮਾਰੋ। ਜੇ ਤੁਹਾਨੂੰ ਲੱਗਦਾ ਵੀ ਉਹ ਸਾਹ ਮੂੰਹ ਟੱਟ ਕੇ ਔਖਾ ਸਾਹ ਲੈਂਦਾ ਵਾ, ਤੇ ਉਹਨੂੰ ਲੱਤਾਂ ਫੜ ਕੇ ਉਹਨੂੰ ਪੁੱਠਾ ਕਰ ਦਿਓ। ਛਾਤੀ ਉਹਦੇ ਦੋਨੇ ਪਾਸੋਂ ਛਾਤੀ ਨੂੰ ਚੰਗੀ ਤਰ੍ਹਾਂ ਮਲੋ, ਉਹਦੇ ਪਾਣੀ ਪਿਆ ਹੁੰਦਾ ਮਾੜਾ ਮੋਟਾ ਉਹ ਨਿਕਲ ਜਾਂਦਾ, ਠੀਕ ਹੋ ਜਾਂਦਾ ਬੱਚਾ। ਨਾਲ ਹੀ ਉਹਦਾ ਆਪਾਂ ਜਦੋਂ ਬੱਚਾ ਸੂੰਦਾ, ਪਹਿਲਾਂ ਇੱਦੋਂ ਥੋੜ੍ਹੀ ਜਿਹੀ ਇੱਕ ਗੱਲ ਹੋਰ ਕਰਨੀ ਬਹੁਤ ਜ਼ਰੂਰੀ ਹੈ। ਜਦੋਂ ਬੱਚਾ ਸੂੰਦਾ ਨਾ, ਉਹਦਾ ਜਿਹੜਾ ਨਾੜੂ ਆ ਉਹ ਜੇਰ ਦੇ ਨਾਲ ਜੁੜਿਆ ਹੁੰਦਾ ਵਾ। ਕਈ ਵਾਰ ਪਸ਼ੂ ਸੂਣ ਸਾਰ ਉੱਠ ਖੜ੍ਹਦਾ ਵਾ, ਉਹ ਨਾੜੂਆ ਅੰਦਰੋਂ ਖਿੱਚਿਆ ਜਾਂਦਾ ਅਤੇ ਉਹ ਬਾਅਦ 'ਚ ਅੰਦਰੋਂ ਖਿੱਚਿਆ ਜਾਂਦਾ, ਲੌਂਕਦਾ ਰਹਿੰਦਾ ਬਹੁਤ ਜ਼ਿਆਦਾ ਅੰਦਰੋਂ ਮਾਸ ਜਿਹਾ, ਅਤੇ ਉਹਨੂੰ ਹਰਨੀਆਂ ਕਹਿ ਦਿੰਦੇ ਆ। ਅਤੇ ਕੋਸ਼ਿਸ਼ ਆਪਾਂ ਇਹ ਕਰਨੀ ਆ ਵੀ ਪਸ਼ੂ ਦੇ ਨੇੜੇ ਜਦੋਂ ਪਸ਼ੂ ਸੂਣ ਲੱਗਦਾ, ਆਪਣੇ ਕੋਲ ਕੈਂਚੀ, ਆਇਓਡੀਨ ਦਾ ਘੋਲ, ਬੀਟਾਡੀਨ ਜਾਂ ਬੀਟਾਡੀਨ, ਇੱਕ ਤਾਗਾ ਸਾਫ਼ ਸੁਥਰਾ ਜਗ੍ਹਾ 'ਤੇ ਆਪਾਂ ਕੋਲੇ ਪਲੇਟ ਦੇ ਵਿੱਚ ਪਾ ਕੇ ਰੱਖ ਦੇਣਾ ਜਦੋਂ ਸੂਣ ਦੀ ਆਪਣੇ ਪਸ਼ੂ ਦੀ ਤਿਆਰੀ ਆ। ਜਦੋਂ ਪਸ਼ੂ ਸੂ ਪਿਆ, ਬੱਚਾ ਆਪਣਾ ਬਾਹਰ ਆ ਗਿਆ, ਜਲਦੀ ਤੋਂ ਜਲਦੀ ਪਸ਼ੂ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਜੇਰ ਦੇ ਨਾਲੋਂ ਨਾੜੂਆ ਕੱਟ ਦੇਣਾ। ਉਹਨੂੰ ਆਪਾਂ ਪੰਜ ਕੁ ਇੰਚ, ਚਾਰ ਪੰਜ ਇੰਚ ਕੱਟ ਦੇਣਾ ਰੱਖ ਕੇ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤਾਗੇ ਨਾਲ ਚੰਗੀ ਤਰ੍ਹਾਂ ਉਹਨੂੰ ਬੰਦ ਕਰਨਾ ਵਾ। ਤਾਗੇ ਨਾਲ ਉੱਤ ਕੇ ਘੁੱਟ ਕੇ ਬੰਨ੍ਹ ਦੇਣਾ। ਥੱਲਿਓਂ ਉਹਨੂੰ ਆਪਾਂ ਆਇਓਡੀਨ ਦੇ ਘੋਲ 'ਚ ਜਾਂ ਬੀਟਾਡੀਨ ਦੇ ਵਿੱਚ ਆਪਾਂ ਥੱਲਿਓਂ ਉਹਨੂੰ ਡੁਬੋ ਦੇਣਾ ਵੀ ਉਹਦੇ ਅੰਦਰ ਕੀਟਾਣੂ ਨਾ ਜਾਣ, ਕਿਉਂਕਿ ਜੇ ਅੰਦਰ ਕੀਟਾਣੂ ਚਲੇ ਗਏ, ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਜਿਹੜੀ ਕੱਟੀ ਜਾਂ ਵੱਛੀ ਆ ਉਹਨੂੰ ਦੋ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਸਕਦੀਆਂ। ਇੱਕ ਤਾਂ ਮੋਕ ਬਹੁਤ ਜ਼ਿਆਦਾ ਲੱਗ ਸਕਦੀ ਆ, ਦੂਜੇ ਨੰਬਰ 'ਤੇ ਉਹਦੇ ਗੋਡੇ ਸੁੱਜ ਸਕਦੇ ਆ, ਇੱਥੋਂ ਦੀ ਬੈਕਟੀਰੀਆ ਬਾਹਰੋਂ ਚਲੇ ਜਾਂਦੇ ਆ। ਇੱਕ ਜਿੱਥੇ ਆਪਾਂ ਉਹ ਬੱਚਾ ਰੱਖਣਾ, ਬਹੁਤ ਸਾਫ਼ ਸੁਥਰੀ ਜਗ੍ਹਾ, ਥੱਲੇ ਆਪਣੀ ਸਾਫ਼ ਸੁਥਰੀ ਜਗ੍ਹਾ ਚਾਹੀਦੀ ਆ। ਕੋਈ ਪੱਲੀ ਵਗੈਰਾ ਵਿਛਾ ਲਓ ਥੱਲੇ ਸਾਫ਼, ਅਤੇ ਉਹਨੂੰ ਆਪਾਂ ਕੱਪੜੇ ਦੇ ਨਾਲ, ਬੋਰੀ ਦੇ ਨਾਲ ਨਹੀਂ, ਕੋਈ ਆਪਾਂ ਜਿੱਦਾਂ ਬੋਰੀ ਉਹਦਾ ਕੋਈ ਪਿੰਡਾ ਨਰਮ ਬਹੁਤ ਹੁੰਦਾ ਵਾ ਮਾਸ ਉਹਦਾ, ਕੋਈ ਕੱਪੜੇ ਦੇ ਨਾਲ ਉਹਨੂੰ ਸਾਫ਼ ਕਰ ਲਓ ਚੰਗੀ ਤਰ੍ਹਾਂ। ਸਾਫ਼ ਕਰਕੇ ਥੱਲੇ ਤੁਸੀਂ ਪੱਲੀ ਵਗੈਰਾ ਵਿਛਾ ਲਓ, ਥੱਲੇ ਪਰਾਲੀ ਸੱਟ ਲਓ ਉਹਦੇ, ਸਿਆਲ ਦਾ ਟਾਈਮ ਆ ਤਾਂ। ਉਦੋਂ ਬਾਅਦ ਆਪਾਂ ਕੀ ਕਰਨਾ, ਪੰਦਰਾਂ ਮਿੰਟਾਂ ਦੇ ਅੰਦਰ ਅੰਦਰ, ਦੇਖੋ ਅੱਧਾ ਘੰਟਾ ਵੀ ਕਹਿੰਦੇ, ਦੋ ਘੰਟਿਆਂ ਦੇ ਅੰਦਰ ਵੀ ਕਹਿੰਦੇ ਆ, ਪਰ ਮੇਰਾ ਮੰਨਣਾ ਇਹ ਆ, ਮੇਰਾ ਪਰਸਨਲ ਮੇਰਾ ਮੰਨਣਾ ਇਹ ਆ ਵੀ ਪੰਦਰਾਂ ਤੋਂ ਵੀਹ ਮਿੰਟ ਦੇ ਅੰਦਰ ਅੰਦਰ ਤੁਸੀਂ ਉਹਨੂੰ ਬੌਲੀ ਪਿਆਉਣੀ ਹੈ।
ਇਹਦਾ ਕੀ ਫਾਇਦਾ ਹੁੰਦਾ? ਇਹਦਾ ਫਾਇਦਾ ਇਹ ਹੁੰਦਾ ਬਈ ਉਦੋਂ ਉਹਦੇ ਅੰਦਰ ਜਿਹੜੇ ਪਸ਼ੂ ਦੀ ਬੌਹਲੀ ਦੇ ਅੰਦਰ ਬਿਮਾਰੀਆਂ ਨਾਲ ਲੜਨ ਦੀ ਤੱਤ ਆ, ਉਹਦੇ ਅੰਦਰ ਬਹੁਤ ਜ਼ਿਆਦਾ ਰਿਜ਼ਰਵ ਹੋਣੇ ਆ, ਉਹਦੇ ਬਹੁਤ ਜ਼ਿਆਦਾ ਅੰਦਰ ਜਮ੍ਹਾਂ ਹੋ ਜਾਣੇ ਜਿੰਨੀ ਛੇਤੀ ਤੁਸੀਂ ਬੌਹਲੀ ਪਿਆਵੋਗੇ। ਜਿੰਨਾ ਤੁਸੀਂ ਲੇਟ ਲੈ ਜਾਓਗੇ, ਉਨਾ ਉਹ ਰਿਜ਼ਰਵ ਕਰਨ ਦੀ ਉਹਦੀ ਸਮਰੱਥਾ ਘੱਟ ਜਾਣੀ ਆ ਪਸ਼ੂ ਦੀ, ਬੱਚੇ ਦੀ ਆਪਣੇ ਦੀ, ਅਤੇ ਫਿਰ ਉਹ ਬਿਮਾਰੀਆਂ ਉਹਨੂੰ ਆਉਂਦੀਆਂ ਰਹਿਣੀਆਂ ਵਾ। ਉਹਦੇ ਮੁਕਾਬਲੇ ਜਿਹਨੂੰ ਆਪਾਂ ਪੰਦਰਾਂ ਤੋਂ ਵੀਹ ਮਿੰਟ 'ਤੇ ਬੌਹਲੀ ਪਈ ਆ, ਜਿਹਨੂੰ ਦੋ ਘੰਟੇ ਤੋਂ ਬਾਅਦ ਪਈ ਆ। ਅਸੀਂ ਜੇਰ ਦਾ ਇੰਤਜ਼ਾਰ ਨਹੀਂ ਕਰਨਾ ਵੀ ਪਸ਼ੂ ਦੇ ਜੇਰ ਪਈ ਆ ਨਹੀਂ ਪਈ। ਅਸੀਂ ਸੂਇਆ ਪਸ਼ੂ ਬੱਚੇ ਨੂੰ ਪਹਿਲਾਂ ਦੇਖਿਆ, ਉਸ ਤੋਂ ਬਾਅਦ ਪਸ਼ੂ ਨੂੰ ਆਪਾਂ ਪਾਣੀ ਵਗੈਰਾ ਰੱਖਿਆ, ਜਿਹੜਾ ਵੀ ਪਸ਼ੂ ਦਾ ਉਹ ਆਪਾਂ ਅਗਲੇ ਵਿਸ਼ੇ ਕਰਾਂਗੇ ਪਸ਼ੂ ਦੀ ਕਿੱਦਾਂ ਸਾਂਭ ਸੰਭਾਲ ਕਰਨੀ ਆ। ਪਰ ਬੱਚੇ ਨੂੰ ਅਸੀਂ ਪੰ ਪੰਦਰਾਂ ਤੋਂ ਵੀਹ ਮਿੰਟ ਦੇ ਅੰਦਰ ਅੰਦਰ ਚੋ ਕੇ ਉਹਨੂੰ ਚੁੰਘਣੀ ਨਾਲ ਦੁੱਧ। ਹੁਣ ਇੱਥੇ ਆ ਗਿਆ ਵੀ ਆਪਾਂ ਬੌਹਲੀ ਪਿਆਉਣੀ ਕਿੰਨੀ ਆ। ਇੱਕ ਤਾਂ ਬੌਹਲੀ ਦਾ ਦੋਸਤੋ ਟੈਂਪਰੇਚਰ ਉਹੀ ਚਾਹੀਦਾ ਜਿਹੜਾ ਪਸ਼ੂ ਦੇ ਸਰੀਰ ਦਾ ਟੈਂਪਰੇਚਰ। ਜਦੋਂ ਆਪਾਂ ਬੌਹਲੀ ਚੋਣੇ ਆ ਨਾ ਦੁੱਧ, ਉਹ ਤਕਰੀਬਨ ਉਸੇ ਟੈਂਪਰੇਚਰ 'ਤੇ ਪਸ਼ੂ ਦੇ ਅੰਦਰੋਂ ਨਿਕਲਦਾ ਵਾ ਜਿਹੜਾ ਪਸ਼ੂ ਦੇ ਸਰੀਰ ਦਾ ਟੈਂਪਰੇਚਰ ਆ, ਬੱਚੇ ਦਾ ਟੈਂਪਰੇਚਰ। ਅਸੀਂ ਮੇਰਾ ਕਹਿਣ ਦਾ ਮਤਲਬ ਇਹ ਹੈ, ਇਹ ਨਹੀਂ ਗਾ ਵੀ ਆਪਾਂ ਬੌਹਲੀ ਚੋ ਕੇ ਰੱਖ ਲਓ ਪਾਸੇ, ਉਸ ਤੋਂ ਬਾਅਦ ਘੰਟਾ ਪਿਆਈ ਨਹੀਂ ਗੀ, ਇੱਦਾਂ ਨਹੀਂ ਕਰਨਾ। ਆਪਾਂ ਬੌਹਲੀ ਜਦੀ ਪਿਆਉਣੀ ਪਸ਼ੂ ਨੂੰ। ਪਿਆਉਣੀ ਕਿੰਨੀ ਆ ਹੁਣ? ਪਿਆਉਣੀ ਜਿੰਨਾ ਪਸ਼ੂ ਦਾ ਬੱਚੇ ਦਾ ਵਜਨ ਆ ਉਹ ਤੋਂ ਦਸਵਾਂ ਹਿੱਸਾ। ਜੇ ਤਾਂ ਉਹ ਹੈਗਾ ਵਾ ਪੱਚੀ ਕੁ ਕਿੱਲੋ ਦਾ ਤਾਂ ਢਾਈ ਕਿੱਲੋ ਬੌਹਲੀ ਪਿਆਉਣੀ ਉਹਨੂੰ ਜਦੀ। ਜੇ ਉਹ ਹੈਗਾ ਵਾ ਤਿੰਨ ਤੀਹ ਕਿੱਲੋ ਦਾ ਤਾਂ ਉਹਨੂੰ ਤਿੰਨ ਕਿੱਲੋ, ਜੇ ਉਹ ਪੈਂਤੀ ਕਿੱਲੋ ਦਾ ਤਾਂ ਉਹਨੂੰ ਸਾਢੇ ਤਿੰਨ ਕਿੱਲੋ ਬੌਹਲੀ ਜਦੀ ਪਿਆਉਣੀ ਹੈ। ਹੋ ਸਕਦਾ ਅਗਲੇ ਡੰਗਾਂ ਦੇ ਵਿੱਚ ਉਹ ਘੱਟ ਦੁੱਧ ਪੀਵੇ, ਇੱਕ ਇੱਕ ਦੋ ਡੰਗ, ਹੋ ਸਕਦਾ ਇੱਕ ਦੋ ਦਿਨ ਵੀ ਘੱਟ ਪੀਵੇ ਦੁੱਧ, ਉਹਦਾ ਕੋਈ ਕਾਰਨ ਨਹੀਂ ਦੋਸਤੋ। ਬੌਹਲੀ ਇੰਨੀ ਪਿਆਉਣੀ ਪਿਆਉਣੀ ਆਪਾਂ, ਇੰਨੀ ਬੌਹਲੀ ਆਰਾਮ ਨਾਲ ਪੀ ਲੈਂਦੇ ਆ ਬੱਚੇ। ਕਿਹੜੇ ਬੱਚੇ ਪੀਣਗੇ? ਪੀਣਗੇ ਉਹੀ ਜਿਵੇਂ ਆਪਾਂ ਮਗਰ ਗੱਲ ਕੀਤੀ ਹੈ, ਜਿਨ੍ਹਾਂ ਦੀ ਆਂਡੇ ਦੀ ਕੁਆਲਿਟੀ ਅਤੇ ਮਤਲਬ ਕਿ ਅੰਦਰੋਂ ਬੱਚਾ ਵਧੀਆ ਪਲਿਆ ਹੋਊਗਾ। ਹੁਣ ਦੋਸਤੋ ਅਗਲੀ ਗੱਲ ਕਰੀਏ, ਉਦੋਂ ਅੱਗੇ ਆਪਾਂ ਇਹ ਢਾਈ ਕੁ ਕਿੱਲੋ ਸਵੇਰੇ ਦੁੱਧ, ਢਾਈ ਕੁ ਕਿੱਲੋ ਸ਼ਾਮ ਨੂੰ ਦੁੱਧ ਬੱਚੇ ਨੂੰ ਆਪਾਂ ਪਿਆਉਣਾ ਹੀ ਪਿਆਉਣਾ ਵਾ, ਘੱਟੋ ਘੱਟ ਇੱਕ ਹਫ਼ਤਾ। ਇੱਕ ਹਫ਼ਤੇ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਦੁੱਧ ਉਹਨੂੰ ਅੱਧਾ ਅੱਧਾ ਕਿੱਲੋ ਹੋਰ ਵਧਾ ਸਕਦੇ ਹਾਂ। ਅਤੇ ਨਾਲ ਆਪਾਂ ਕਾਫ ਸਟਾਰਟਰ ਫੀਡ ਰੱਖਣੀ ਸ਼ੁਰੂ ਕਰ ਦੇਣੀ ਆ ਪੰਜਾਹ ਕੁ ਗ੍ਰਾਮ ਡੇਲੀ, ਪੰਜਾਹ ਗ੍ਰਾਮ ਆਪਾਂ ਫੀਡ ਕਾਫ ਸਟਾਰਟਰ ਉਹਨੂੰ ਥੋੜ੍ਹੀ ਜਿਹੀ ਪਾ ਕੇ ਰੱਖ ਦਿਓ ਕੜਾਹੀ 'ਚ, ਨਾਲ ਪਾਣੀ। ਹਫ਼ਤੇ ਤੋਂ ਬਾਅਦ ਆਪਾਂ ਪਾਣੀ ਨਾਲ ਆਪਾਂ ਖੁੱਲ੍ਹਾ ਪਾਣੀ ਚਾਹੀਦਾ ਉਹਨੂੰ, ਖੁੱਲ੍ਹਾ ਪਾਣੀ ਰੱਖੋ।
ਦੋਸਤੋ, ਜਿੱਡੀ ਛੇਤੀ ਆਪਾਂ ਉਹਨੂੰ ਕਾਫ ਸਟਾਰਟਰ 'ਤੇ ਲਿਆਵਾਂਗੇ ਦੁੱਧ ਤੋਂ, ਓਡੀ ਛੇਤੀ ਆਪਣਾ ਉਹਦੀ ਜਿਹੜੀ ਪਸ਼ੂ ਦੀ ਮਰਨ ਦੀ ਸਮਰੱਥਾ ਉਹ ਘੱਟ ਜੂਗੀ। ਜੇ ਹੁਣ ਆਪਾਂ ਮਰਨ ਦੀ ਗੱਲ ਕਰੀਏ ਨਾ, ਜੇ ਇੱਕ ਪਿੰਡ ਦੇ ਵਿੱਚ ਸੌ ਪਸ਼ੂ ਮਰਦਾ ਵਾ, ਉਹਦੇ ਵਿੱਚ ਅੱਸੀ ਪਸ਼ੂ ਇੱਦਾਂ ਦੇ ਜਿਹੜੇ ਚਾਰ ਮਹੀਨੇ ਤੋਂ ਘੱਟ ਘੱਟ ਦੀ ਉਮਰ ਦੇ ਆ। ਉਹ ਕੀ ਗੱਲ ਹੁੰਦੀ ਆ, ਉਹ ਅੰਦਰ ਇਹ ਪਸ਼ੂ ਦੇ ਚਾਰ ਢਿੱਡ ਹੁੰਦੇ ਆ। ਜਿਹੜਾ ਛੋਟਾ ਬੱਚਾ ਹੁੰਦਾ ਵਾ, ਇਹਦੇ ਅੰਦਰ ਰੂਮਨ ਓਨਾ ਕੰਮ ਨਹੀਂ ਕਰਦਾ। ਪੇਟ 'ਤੇ ਆਪਾਂ ਇੱਕ ਲੈਕਚਰ ਵੱਖਰਾ ਕਰਾਂਗੇ ਵੀ ਪਸ਼ੂ ਦੇ ਅੰਦਰ ਚਾਰ ਪੇਟ ਕਿਵੇਂ ਕੰਮ ਕਰਦੇ ਆ। ਸਿਰਫ ਜਿਹੜਾ ਰੂਮਨ ਆ ਬੱਚੇ ਦੇ ਵਿੱਚ ਪੱਚੀ ਪੈਸੇ ਕੰਮ ਕਰਦਾ ਵਾ। ਜਿੱਡੀ ਛੇਤੀ ਅਸੀਂ ਉਹਦਾ ਰੂਮਨ ਤਿਆਰ ਕਰ ਲਾਂਗੇ, ਪੂਰਾ ਰੂਮਨ ਕੰਮ ਕਰਨ ਲੱਗ ਜੂਗਾ, ਉਨੀ ਉਹਦੀ ਮਰਨ ਦੀ ਸਮਰੱਥਾ ਘੱਟ ਜਾਣੀ ਬੱਚੇ ਦੀ। ਪਰ ਸਾਡੇ ਕੀ ਹੁੰਦਾ ਵਾ, ਅਸੀਂ ਉਹਨੂੰ ਸਹੀ ਤਰੀਕੇ ਨਾਲ ਦੁੱਧ ਵੀ ਨਹੀਂ ਪਿਲਾਉਂਦੇ, ਪਹਿਲਾਂ ਹੀ ਉਹਦੇ ਪੱਠੇ ਰੱਖਣੇ ਸ਼ੁਰੂ ਕਰ ਦੇਣੇ ਆ, ਪਰ ਉਹ ਪੱਠਿਆਂ ਵਾਲਾ ਉਹਦਾ ਢਿੱਡ ਹੈ ਹੀ ਨਹੀਂ, ਰੂਮਨ ਤਾਂ ਉਹਦਾ ਬਣਿਆ ਹੀ ਨਹੀਂ ਗਾ। ਉਹ ਫਿਰ ਕੀ ਹੁੰਦਾ, ਜਦੋਂ ਪੱਠੇ ਜੇ ਖਾਣ ਲੱਗ ਗਿਆ, ਉਹ ਪਹਿਲੀ ਗੱਲ ਤਾਂ ਮੂੰਹ 'ਚੋਂ ਪੱਠੇ ਜੇ ਕੱਢਣ ਲੱਗ ਜਾਂਦਾ। ਕਹਿੰਦੇ ਆ ਜੀ ਹਰਾ ਜਿਹਾ ਕੱਢਦਾ ਡਾਕਟਰ ਸਾਹਿਬ ਇਹ ਮੂੰਹ ਦੇ ਵਿੱਚੋਂ। ਨਹੀਂ, ਉਹਦਾ ਢਿੱਡ ਇੱਦਾਂ ਦਾ ਕਰ ਲੈਂਦਾ ਉਹ ਖਾ ਖਵਾ ਕੇ, ਜਿਵੇਂ ਆਪਾਂ ਕਹਿੰਦੇ ਹਾਂ ਬੀਣ ਵਰਗਾ ਢਿੱਡ ਕਰ ਲਿਆ। ਫਿਰ ਉਹਦੀਆਂ ਲੱਤਾਂ ਕੰਮ ਛੱਡ ਜਾਂਦੀਆਂ, ਉਹ ਐਡਾ ਵੱਡਾ ਢਿੱਡ ਵੱਡਾ ਹੋ ਜਾਂਦਾ, ਲੱਤਾਂ ਉਹਦੀਆਂ ਕੰਮ ਨਹੀਂ ਕਰਦੀਆਂ, ਫਿਰ ਉੱਠਿਆ ਨਹੀਂ ਜਾਂਦਾ। ਬੰਦੇ ਦੋ ਸਿਆਲ ਦੇ ਵਿੱਚ ਇੱਕ ਬੰਦਾ ਸਪੈਸ਼ਲ ਹੀ ਚਾਹੀਦਾ ਉਹਨੂੰ ਫੜ ਕੇ ਉਠਾਉਣ ਨੂੰ। ਉਹ ਫਿਰ ਡਿੱਗ ਪੈਂਦਾ ਬੰਦਾ, ਸ਼ਾਮ ਨੂੰ ਫਿਰ ਕੰਮ ਤੋਂ ਆਉਂਦਾ, ਫੇਰ ਉਠਾਉਂਦਾ ਉਹਨੂੰ, ਅਤੇ ਫਿਰ ਉਹਨੇ ਵਜਨ ਕਿੱਥੇ ਪੂਰਾ ਕਰਨਾ ਵਾ। ਹੁਣ ਆਪਾਂ ਜੀ ਇਹ ਕਾਫ ਸਟਾਰਟਰ ਦੀ, ਬਹੁਤ ਸਾਰੇ ਸੱਜਣਾਂ ਦੇ ਇਹ ਹੁੰਦਾ ਵੀ ਕਾਫ ਸਟਾਰਟਰ ਤਾਂ ਮਹਿੰਗੀ ਬਹੁਤ ਪੈਂਦੀ ਹੈ ਜੀ, ਪਰ ਦੋਸਤੋ ਦੁੱਧ ਨੂੰ ਬਹੁਤ ਜ਼ਿਆਦਾ ਸਸਤੀ ਪੈਂਦੀ ਹੈ ਕਾਫ ਸਟਾਰਟਰ। ਆਪਣਾ ਚੈਨਲ 'ਤੇ ਇੱਕ ਦੁੱਧ ਬਾਰੇ ਲੈਕਚਰ ਪਿਆ ਵਾ ਵੀ ਦੁੱਧ ਦੇ ਵਿੱਚ ਕੀ ਕੀ ਆ। ਹੁਣ ਜਦੋਂ ਦੁੱਧ ਦੇ ਵਿੱਚ ਆਪਾਂ ਦੇਖਦੇ ਹਾਂ ਨਾ, ਦੁੱਧ ਦੇ ਵਿੱਚ ਸਿਰਫ ਜਿਹੜਾ ਡਰਾਈ ਮੈਟਰ ਆ ਉਹ ਪੰਦਰਾਂ ਪਰਸੈਂਟ ਆ। ਹੁਣ ਪੰਦਰਾਂ ਪਰਸੈਂਟ ਦਾ ਮਤਲਬ ਇੱਕ ਕਿੱਲੋ ਦੁੱਧ ਦੇ ਵਿੱਚ ਡੇਢ ਸੌ ਗ੍ਰਾਮ ਡਰਾਈ ਮੈਟਰ ਆ, ਡੇਢ ਸੌ ਗ੍ਰਾਮ। ਮੰਨ ਲਓ ਅੱਜ ਦੁੱਧ ਦੀ ਕੀਮਤ ਤੀਹ ਬੱਤੀ ਰੁਪਏ ਆ, ਸਾਨੂੰ ਤੀਹ ਬੱਤੀ ਰੁਪਈਆਂ ਦੇ ਵਿੱਚ ਡੇਢ ਸੌ ਗ੍ਰਾਮ ਹੀ ਮਿਲਿਆ ਉਹ ਡਰਾਈ ਮੈਟਰ। ਜਿਹੜੀ ਕਾਫ ਸਟਾਰਟਰ ਫੀਡ ਆ ਉਹ ਸਾਨੂੰ ਤਕਰੀਬਨ ਅਠੱਤੀ ਕੁ ਰੁਪਏ ਕਿੱਲੋ ਮਿਲ ਜਾਂਦੀ ਆ। ਹੁਣ ਅਠੱਤੀ ਰੁਪਏ ਆਪਾਂ ਨੂੰ ਉਹਦੇ ਵਿੱਚ ਨੌ ਸੌ ਗ੍ਰਾਮ ਮਿਲ ਗਿਆ ਅਠੱਤੀ ਰੁਪਈਆਂ 'ਚ, ਇੱਧਰ ਸਾਨੂੰ ਬੱਤੀਆਂ ਰੁਪਈਆਂ ਸਿਰਫ ਡੇਢ ਸੌ ਗ੍ਰਾਮ ਮਿਲਿਆ। ਇਸ ਲਈ ਕਾਫ ਸਟਾਰਟਰ ਫੀਡ ਬਹੁਤ ਸਸਤੀ ਪੈਂਦੀ ਆ ਦੁੱਧ ਦੇ ਮੁਕਾਬਲੇ। ਅਸੀਂ ਰੋਜ਼ ਹਫ਼ਤੇ ਤੋਂ ਬਾਅਦ ਰੋਜ਼ ਉਹਦੀ ਕਾਫ ਸਟਾਰਟਰ ਵਧਾਉਣੀ ਸ਼ੁਰੂ ਕਰ ਦੇਣੀ ਹੈ। ਕਾਫ ਸਟਾਰਟਰ ਉਹਦੀ ਵਧਾਉਣੀ ਆ ਰੋਜ਼ ਡੇਲੀ ਥੋੜ੍ਹੀ ਥੋੜ੍ਹੀ ਵਧਾਉਣੀ ਸ਼ੁਰੂ ਕਰ ਦਿਓ। ਦੁੱਧ ਉਨਾ ਹੀ ਰੱਖਣਾ ਆਪਾਂ। ਜਿਸ ਦਿਨ ਤੁਹਾਡਾ ਪਸ਼ੂ ਸਾਢੇ ਸੱਤ ਸੌ ਗ੍ਰਾਮ ਤੋਂ ਕਿਲੋ ਕਾਫ ਸਟਾਰਟਰ ਖਾ ਗਿਆ, ਉਸ ਦਿਨ ਤੋਂ ਬਾਅਦ ਉਹਨੂੰ ਦੁੱਧ ਦੀ ਲੋੜ ਨਹੀਂ। ਹੁਣ ਬਹੁਤ ਸਾਰੇ ਸੱਜਣਾਂ ਦਾ ਸਵਾਲ ਹੋਊਗਾ ਵੀ ਇਹ ਕਿੰਨੇ ਟਾਈਮ 'ਚ ਖਾਊਗਾ ਜੀ ਕਾਫ ਸਟਾਰਟਰ ਫੀਡ, ਇੰਨੀ ਕਿੰਨੇ ਦਿਨਾਂ 'ਚ ਖਾਣ ਲੱਗ ਜੂ? ਦੋਸਤੋ, ਜੇ ਆਪਾਂ ਮੰਨੀਏ ਤੇ ਇੱਕ ਮਹੀਨੇ ਦੇ ਵਿੱਚ ਉਹਨੂੰ ਢਾਈ ਸੌ ਗ੍ਰਾਮ ਕਾਫ ਸਟਾਰਟਰ ਫੀਡ ਖਾ ਲੈਣੀ ਚਾਹੀਦੀ ਹੈ, ਖਾਣ ਲੱਗ ਜਾਣਾ ਚਾਹੀਦਾ ਬੱਚੇ ਨੂੰ ਇੱਕ ਮਹੀਨੇ ਦਾ ਜਿੱਦੇ ਹੋ ਗਿਆ ਇੱਕ। ਇਸੇ ਤਰ੍ਹਾਂ ਹੀ ਜਦੋਂ ਡੇਢ ਕੁ ਮਹੀਨੇ ਦਾ ਹੋ ਗਿਆ, ਉਹਨੂੰ ਅੱਧਾ ਕਿਲੋ ਕਾਫ ਸਟਾਰਟਰ ਪਾਈਆ ਉਸ ਟਾਈਮ ਤੇ ਪਾਈਆ ਉਸ ਟਾਈਮ ਕਾਫ ਸਟਾਰਟਰ ਖਾ ਲੈਣੀ ਚਾਹੀਦੀ ਹੈ। ਜਿੱਦੇ ਦੋ ਮਹੀਨਿਆਂ ਦਾ ਤੁਹਾਡਾ ਪਸ਼ੂ ਹੋ ਗਿਆ, ਉਹਦੇ ਉਹਨੂੰ ਸਾਢੇ ਤਿੰਨ ਸਾਢੇ ਸੱਤ ਸੌ ਗ੍ਰਾਮ ਤੋਂ ਇੱਕ ਕਿਲੋ ਕਾਫ ਸਟਾਰਟਰ ਖਾ ਲੈਣੀ ਚਾਹੀਦੀ ਹੈ। ਜਿੱਦੇ ਪਸ਼ੂ ਤੁਹਾਡਾ ਇੰਨੀ ਕਾਫ ਸਟਾਰਟਰ ਖਾ ਗਿਆ, ਤੁਸੀਂ ਉੱਦੇ ਦੁੱਧ ਬੰਦ ਕਰਨਾ ਸ਼ੁਰੂ ਕਰ ਦੇਣਾ। ਇੱਕਦਮ ਬੰਦ ਨਹੀਂ ਕਰਨਾ, ਆਪਾਂ ਰੋਜ਼ ਅੱਧਾ ਅੱਧਾ ਕਿਲੋ ਘਟਾ ਕੇ ਦੁੱਧ, ਪਾਈਆ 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 ਘਟਾ ਲਓ, ਪਾਈਆ ਪਾਈਆ ਘਟਾ ਕੇ ਆਪਾਂ ਅੱਠਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਉਹਦਾ ਦੁੱਧ ਬੰਦ ਕਰ ਦੇਣਾ। ਹੁਣ ਇੱਥੇ ਇੱਕ ਹੋਰ ਬਹੁਤ ਵੱਡਾ ਸਵਾਲ ਆ ਵੀ ਪੱਠੇ ਕਦੋਂ ਰੱਖੀਏ ਪਸ਼ੂ ਨੂੰ? ਤੁਸੀਂ ਕਹੋਗੇ ਵੀ ਡਾਕਟਰ ਤਾਂ ਪੱਠੇ ਬੰਦ ਕਰੀ ਜਾਂਦਾ। ਬਹੁਤ ਸਾਰੇ ਸੱਜਣਾਂ ਦੇ ਘਰੇ ਜਾਈਦਾ ਕੰਮ ਕਰਨ ਤੇ ਉਹ ਬਹੁਤ ਖੁਸ਼ ਹੁੰਦੇ ਆ, ਕਹਿੰਦੇ ਡਾਕਟਰ ਸਾਹਿਬ ਸਾਡਾ ਕੱਟੀ ਵੱਛੀ ਦਸਾਂ ਕੁ ਦਿਨਾਂ ਦੀ ਹੁੰਦੀ ਆ, ਕਹਿੰਦੇ ਪੱਠੇ ਖਾਣ ਲੱਗ ਗਈ, ਇਹ ਤਾਂ ਪੂਰੀ ਕਾਇਮ ਆ ਜੀ, ਪੱਠੇ ਖਾਣ ਲੱਗੀ। ਉਹਨਾਂ 'ਤੇ ਫਿਰ ਗੁੱਸਾ ਬਹੁਤ ਆਉਂਦਾ ਵੀ ਪੱਠੇ ਨਹੀਂ ਖਾਣ ਲੱਗੇ, ਤੁਸੀਂ ਇਹਦੀ ਨਾ ਜ਼ਿੰਦਗੀ ਖਰਾਬ ਕਰ ਰਹੇ ਹੋ ਬੱਚੇ ਦੀ, ਕਿਉਂਕਿ ਉਹਦੇ ਰੂਮਨ ਤਾਂ ਬਣਿਆ ਹੀ ਨਹੀਂ ਗਾ ਪੱਠੇ ਖਾਣ ਵਾਲਾ। ਇਸ ਲਈ ਦੋਸਤੋ, ਪੰਤਾਲੀ ਦਿਨਾਂ ਤੋਂ ਪਹਿਲਾਂ ਤਾਂ ਪੱਠੇ ਬਿਲਕੁਲ ਰੱਖਣੇ ਹੀ ਨਹੀਂ ਬੱਚੇ ਨੂੰ। ਉਹਨੂੰ ਪਾਣੀ, ਦੁੱਧ ਤੇ ਕਾਫ ਸਟਾਰਟਰ ਫੀਡ। ਪੰਤਾਲੀਆਂ ਦਿਨਾਂ ਤੋਂ ਬਾਅਦ ਤੁਸੀਂ ਕੋਸ਼ਿਸ਼ ਕਰੋ ਵੀ ਸੱਠਾਂ ਦਿਨਾਂ ਤੇ ਨਹੀਂ, ਪੰਤਾਲੀਆਂ ਦਿਨਾਂ ਤੋਂ ਬਾਅਦ ਉਹਨੂੰ ਥੋੜ੍ਹੇ ਥੋੜ੍ਹੇ ਪੱਠੇ ਰੱਖਣੇ ਸ਼ੁਰੂ ਕਰੋ। ਉਸ ਤੋਂ ਬਾਅਦ ਉਹ ਪੱਠੇ ਖਾਣ ਲੱਗੂਗਾ ਅਤੇ ਉਹਦੀ ਸਿਹਤ ਵੀ ਬਿਲਕੁਲ ਠੀਕ ਰਹੂਗੀ। ਹੁਣ ਇੱਕ ਗੱਲ ਹੋਰ ਇੱਥੇ ਵੀ ਆਪਾਂ ਉਹਨੂੰ ਡੀਵਰਮਿੰਗ ਕਰਨੀ ਹੈ ਬੱਚੇ ਦੀ, ਮੜੱਪ ਰਹਿਤ ਕਦੋਂ ਕਰੀਏ ਉਹਨੂੰ? ਦੋਸਤੋ, ਹਫ਼ਤੇ ਕੁ ਬਾਅਦ ਜਿਹੜੀ ਮੈਂ ਦਵਾਈ ਦਿੰਦਾ ਉਹ ਪੈਪਰਾਜੀਨ, ਜਿਹੜੀ ਪੋਲਟਰੀ ਦੇ ਵਿੱਚ ਦਿੱਤੀ ਜਾਂਦੀ ਹੈ ਪੈਪਰਾਜੀਨ, ਬਹੁਤ ਚੰਗੇ ਰਿਜ਼ਲਟ ਆ। ਪੈਪਰਾਜੀਨ ਦਵਾਈ ਦੇਣੀ ਆ ਤੁਸੀਂ, ਦੁੱਧ ਦੇ ਵਿੱਚ ਹੀ ਪਾ ਸਕਦੇ ਆ, ਉਹਨੂੰ ਦੋ ਡੰਗ ਕਰਕੇ ਦੇਣੀ ਆ। ਅੱਧੀ ਇੱਕ ਦਿਨ ਦੇ ਦਿਓ, ਤੀਹ ਐਮ ਐਲ ਦੀ ਹੁੰਦੀ ਆ ਉਹ, ਪੰਦਰਾਂ ਐਮ ਐਲ ਇੱਕ ਦਿਨ, ਪੰਦਰਾਂ ਐਮ ਐਲ ਦੂਜੇ ਦਿਨ ਦੇ ਦਿਓ। ਕਿਉਂਕਿ ਜੇ ਤਾਂ ਤੁਹਾਡਾ ਪਸ਼ੂ ਪੂਰਾ ਹੈਲਦੀ ਹੈ ਬੱਚਾ, ਫਿਰ ਤਾਂ ਤੁਸੀਂ ਇਕੱਠੀ ਵੀ ਦੇ ਸਕਦੇ ਆ, ਪਰ ਜਿਹੜੇ ਭੋਰਾ ਕੁ ਵੀਕਨੈਸ ਆ ਬੱਚੇ ਦੇ ਵਿੱਚ, ਉਹਨੂੰ ਇਕੱਠੀ ਦੇ ਦੇਣੇ ਆ, ਉਹ ਸਟ੍ਰੈਸ ਪੈਦਾ ਕਰਦੀ ਆ ਉਹਨੂੰ, ਕਾਫੀ ਦਿਨ ਉਹ ਫਿਰ ਠੀਕ ਨਹੀਂ ਹੁੰਦਾ ਬੱਚਾ। ਤੁਸੀਂ ਜਿਹੜਾ ਭੋਰਾ ਵੀਕਨੈਸ ਵਾਲਾ ਪਸ਼ੂ ਆ, ਬੱਚਾ ਵਾ, ਉਹਨੂੰ ਦੋ ਦਿਨ ਕਰਕੇ ਦੇ ਦਿਓ। ਦਸਾਂ ਕੁ ਦਿਨਾਂ ਬਾਅਦ ਜਾਂ ਪੰਦਰਾਂ ਦਿਨਾਂ ਬਾਅਦ ਆਪਾਂ ਫੇਰ ਦੇਣੀ ਆ, ਫਿਰ ਤੁਸੀਂ ਅਮਲੇ ਹੋਰ ਦਵਾਈ ਦੇ ਲਓ, ਦੂਸਰੀ ਦਵਾਈ ਦੇ ਲਓ।
ਤੀਜੀ ਵਾਰ ਫੇਰ ਇਹ ਆਪਾਂ ਇੱਕੀਆਂ ਕੁ ਦਿਨਾਂ ਬਾਅਦ ਫੇਰ ਇਹੀ ਦੇ ਲਓ ਪੈਪਰਾਜੀਨ, ਵਿਚਾਲੇ ਐਲਬੋ ਮਾਰ ਦੇ ਲਓ ਪੰਦਰਾਂ ਦਿਨਾਂ ਬਾਅਦ, ਬਦਲ ਕੇ ਦੇ ਲਈਏ ਆਪਾਂ ਦਵਾਈ। ਹੁਣ ਫਿਰ ਆਪਾਂ ਦੋ ਮਹੀਨਿਆਂ ਤੋਂ ਅੱਗੇ ਦੀ ਗੱਲ ਕਰੀਏ ਤਾਂ ਤੁਸੀਂ ਹੁਣ ਪੱਠੇ ਰੱਖਣੇ ਸ਼ੁਰੂ ਕਰ ਦੇਣੇ ਆ, ਕਾਫ ਸਟਾਰਟਰ ਰੱਖਣੇ ਸ਼ੁਰੂ ਕਰ ਦੇਣੇ ਆ। ਹੁਣ ਇੱਥੇ ਬਹੁਤ ਵੱਡਾ ਇੱਕ ਸਵਾਲ, ਜਿਹੜਾ ਤੁਹਾਡੇ ਬੱਚੇ ਦਾ ਵਜਨ ਪਹਿਲੇ ਤਿੰਨ ਮਹੀਨੇ ਵਧਣਾ, ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹਦਾ ਵਜਨ ਤਕਰੀਬਨ ਨੱਬੇ ਤੋਂ ਕੁਆਂਟਲ ਦਾ ਹੋਣਾ ਚਾਹੀਦਾ ਵਾ। ਇੱਥੇ ਤੁਹਾਡਾ ਖਰਚਾ ਬਹੁਤ ਘੱਟ ਆਉਣਾ। ਤੁਸੀਂ ਇੱਕ ਵੀਡੀਓ ਆਪਾਂ ਡਰਾਈ ਮੈਟਰ 'ਤੇ ਪਾਈ ਆ, ਪੱਠਿਆਂ 'ਤੇ ਵੀ ਦੱਸਿਆ ਵੀ ਕਿੰਨਾ ਕਿੰਨਾ ਡਰਾਈ ਮੈਟਰ ਫੀਡ 'ਚ ਕਿੰਨਾ ਡਰਾਈ ਮੈਟਰ ਹੁੰਦਾ। ਜੇ ਇੱਥੇ ਆਪਾਂ ਗੱਲ ਕਰਨ ਲੱਗੇ ਬਹੁਤ ਲੰਮੀ ਗੱਲ ਚੱਲੀ ਜਾਣੀ ਆ। ਜਿਹੜਾ ਤੁਹਾਡਾ ਬੱਚਾ ਪਹਿਲੇ ਤਿੰਨ ਮਹੀਨੇ 'ਚ ਉਹਨੇ ਨੱਬੇ ਕਿਲੋ ਤੁਹਾਨੂੰ ਵਜਨ ਕੁਆਂਟਲ ਵਜਨ ਦੇਣਾ ਵਾ, ਉਹ ਸਿਰਫ ਦੋ ਕਿਲੋ ਡਰਾਈ ਮੈਟਰ ਖਾ ਕੇ ਦੇਣਾ ਵਾ। ਤੁਹਾਡਾ ਖਰਚਾ ਦੇਖੋ ਦੋ ਕਿਲੋ ਡਰਾਈ ਮੈਟਰ 'ਤੇ ਕਿੰਨਾ ਆਊਗਾ। ਉਹ ਜੇ ਤੁਸੀਂ ਚਾਹੋ ਤਾਂ ਮੈਂ ਇੱਕ ਵੀਡੀਓ 'ਚ ਹੋਰ ਬਣਾ ਕੇ ਤੁਹਾਨੂੰ ਦੱਸ ਸਕਦਾ ਵੀ ਜਿਹੜਾ ਬੱਚੇ ਨੂੰ ਖੁਰਾਕ ਪੈਣੀ ਆ ਸਣੇ ਦੁੱਧ ਵੀ ਉਹ ਕਿੰਨਾ ਪੈਸੇ ਇੱਕ ਦਿਨ 'ਚ ਖਾਊਗਾ। ਹੁਣ ਜਦੋਂ ਚੌਥਾ ਮਹੀਨਾ ਚੜ੍ਹ ਗਿਆ ਜੀ, ਜਿਹੜਾ ਉਦੋਂ ਤੋਂ ਲੈ ਕੇ ਗੱਭਣ ਤੱਕ ਉਹਦਾ ਖਰਚਾ ਵਾ ਉਹ ਚਾਰ ਕਿਲੋ ਡਰਾਈ ਮੈਟਰ ਦਾ ਵਾ। ਹੁਣ ਦੇਖੋ ਆਪਾਂ ਦੋ ਕਿਲੋ ਡਰਾਈ ਮੈਟਰ ਦੇ ਨਾਲ ਉਹਦਾ ਵਜਨ ਨੱਬੇ ਕਿਲੋ ਕਰ ਲੈਣੇ ਹੋ, ਜਾਂ ਇੱਕ ਮੋਟਾ ਫੰਡਾ ਤੁਹਾਨੂੰ ਦੱਸਦਾ, ਡੇਲੀ ਦਾ ਉਹਦਾ ਵਜਨ ਅੱਠ ਸੌ ਗ੍ਰਾਮ ਵਧਣਾ ਵਧਣਾ ਚਾਹੀਦਾ, ਵਧਣਾ ਡੇਲੀ। ਜੇ ਅੱਠ ਸੌ ਗ੍ਰਾਮ ਤੁਸੀਂ ਡੇਲੀ ਵਜਨ ਉਹਦਾ ਵਧਾ ਰਹੇ ਆ ਸਿਰਫ ਦੋ ਕਿਲੋ ਡਰਾਈ ਮੈਟਰ ਦੇ ਕੇ ਪਹਿਲੇ ਤਿੰਨ ਮਹੀਨੇ 'ਚ, ਅਤੇ ਮਗਰੋਂ ਜੇ ਅੱਠ ਸੌ ਗ੍ਰਾਮ ਵਧਾ ਰਹੇ ਆ ਉਹ ਚਾਰ ਕਿਲੋ ਡਰਾਈ ਮੈਟਰ ਲੈ ਰਿਹਾ ਵਾ। ਇਸ ਲਈ ਦੋਸਤੋ ਇਹ ਟਾਈਮ ਦਾ ਬਹੁਤ ਵੱਡਾ ਫਾਇਦਾ ਲੈਣਾ ਚਾਹੀਦਾ ਤੁਹਾਨੂੰ। ਸਾਡੇ ਜਿਹੜੇ ਸੱਜਣ ਆ ਜ਼ਿਆਦਾ ਕਰਕੇ ਉਹ ਬਾਅਦ 'ਚ ਕਹਿਣਗੇ ਸਾਡੇ ਪਸ਼ੂ ਗੱਭਣ ਨਹੀਂ ਰਹਿੰਦੇ, ਤਿੰਨਾਂ ਸਾਲਾਂ ਦੇ ਹੋ ਗਏ, ਚੌਂ ਸਾਲਾਂ ਦੇ ਹੋ ਗਏ। ਉਹ ਕਾਰਨ ਇਹੀ ਆ ਵੀ ਉਹਦਾ ਇੱਥੇ ਫਾਇਦਾ ਨਹੀਂ ਲੈ ਪਾਉਂਦੇ ਦੋਸਤ। ਸੋ ਦੋਸਤੋ ਜਿਹੜੀ ਅੱਜ ਦੀ ਵੀਡੀਓ ਉਹ ਇੰਨੀ ਲੰਮੀ ਹੋ ਜਾਣੀ ਆ ਵੀਡੀਓ, ਅਤੇ ਜਿਹੜੀ ਅੱਗੇ ਦੀ ਵੀਡੀਓ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਭਾਗ ਨੰਬਰ ਦੋ ਬਣਾ ਲਾਂਗੇ ਆਪਾਂ, ਜਾਂ ਤਿੰਨ ਵੀ ਬਣੇ ਤਿੰਨ ਵੀ ਬਣਾ ਲਾਂਗੇ ਬੱਚਿਆਂ 'ਤੇ ਆਪਾਂ ਵੀਡੀਓ। ਜੇ ਕੋਈ ਇਹਦੇ ਵਿੱਚੋਂ ਵੀ ਗੱਲ ਮਿਸ ਹੋ ਗਈ ਤੁਸੀਂ ਸਵਾਲ ਪੁੱਛ ਲਿਓ, ਫੋਨ ਲਾ ਲਿਓ, ਕਦੋਂ ਮਰਜ਼ੀ WhatsApp 'ਤੇ ਕਾਲ ਕਰ ਲਿਓ, ਨੰਬਰ ਆਪਣੇ ਪਏ ਆ ਉੱਥੇ YouTube 'ਤੇ। ਸੋ ਦੋਸਤੋ ਅੱਜ ਦੀ ਵੀਡੀਓ ਇੰਨੀ ਵੀ, ਧੰਨਵਾਦ ਆ। ਉਦੋਂ ਤੱਕ ਲਈ ਆਉਣ ਵਾਲੇ ਵੀਡੀਓ ਤੁਸੀਂ ਸਾਰੀਆਂ ਦੇਖਿਓ ਆਪਣੀਆਂ। ਆਪਾਂ ਸਿਰੇ ਤੱਕ ਪਸ਼ੂ ਦੇ ਗੱਭਣ ਤੱਕ ਬੱਚਿਆਂ ਦੇ ਜਿਹੜੇ ਆਪਾਂ ਕੱਟੀਆਂ ਵੱਛੀਆਂ ਪਾਲਦੇ ਹਾਂ, ਉਦੋਂ ਤੱਕ ਆਪਾਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਕੱਲੀ ਕੱਲੀ ਗੱਲ ਰੱਖ ਦਾਂਗੇ ਵੀ ਆਪਾਂ ਕਿਵੇਂ ਪਾਲਦੇ ਹਾਂ। ਸਾਇੰਸ ਦੀ ਵਿੱਚ ਨਾਲ ਹੀ ਆਪਾਂ ਸਾਇੰਸ ਲੈ ਕੇ ਚੱਲਾਂਗੇ। ਬਾਕੀ ਸਿੰਗਾਂ ਦੀ ਗੱਲ ਰਹਿ ਗਈ ਵੀ ਸਿੰਗ ਕਿੱਦਾਂ ਦਾਗਣੇ ਆ ਬੱਚੇ ਦੇ। ਇਹਦੇ 'ਚ ਤਿੰਨ ਤਰੀਕੇ ਆ ਸਿੰਗ ਦਾਗਣ ਦੇ। ਇੱਕ ਕਸਟਰਡ ਨਾਲ ਦਾਗਦੇ ਆ, ਕਸਟਰ ਇੱਕ ਦਾਗਦੇ ਆਪਣੇ ਲੋਹੇ ਦੇ ਦਾਗਣੀਆਂ ਦੇ ਨਾਲ, ਅਤੇ ਇੱਕ ਬਿਜਲੀ ਨਾਲ ਵੀ ਦਾਗੇ ਜਾਂਦੇ ਆ, ਉਹਦੀ ਵੀ ਰਾੜ ਆਉਂਦੀ ਬਿਜਲੀ ਦੇ ਦਾਗਣ। ਅਤੇ ਪਰ ਜਿਹੜਾ ਸਾਰਿਆਂ ਨਾਲੋਂ ਵਧੀਆ ਤਰੀਕਾ ਵਾ ਉਹ ਲੋਹੇ ਦੀਆਂ ਦਾਗਣੀਆਂ ਨਾਲ ਹੀ ਆ। ਅਤੇ ਇਹਦਾ ਜਿਹੜਾ ਸਮਾਂ ਵਾ, ਜਦੋਂ ਸਿੰਗ ਨਿਕਲਣ ਲੱਗ ਗਏ, ਜਿਹੜੀਆਂ ਕੱਟੀਆਂ ਵਾ ਉਹਦਾ ਸਮਾਂ ਤਾਂ ਤਕਰੀਬਨ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ, ਜਿਹੜੀਆਂ ਵੱਛੀਆਂ ਵਾ ਉਹ ਇੱਕੀ ਦਿਨਾਂ ਤੋਂ ਲੈ ਕੇ ਤੁਸੀਂ ਉਹਦੇ ਸਿੰਗਾਂ ਦਾ ਇੰਤਜ਼ਾਰ ਕਰ ਸਕਦੇ, ਦੇਖ ਸਕਦੇ ਆ। ਅੱਡੋ ਅੱਡੀ ਪਸ਼ੂ ਦੇ ਅੱਡੋ ਅੱਡੀ ਸਿੰਗ ਆਉਂਦੇ ਆ, ਕਈਆਂ ਦੇ ਦੋ ਦੋ ਮਹੀਨਿਆਂ ਤੋਂ ਵੀ ਆਉਂਦੇ ਸਿੰਗ। ਅਤੇ ਜਿਹੜਾ ਉਹ ਕਾਸਟਰ ਵਾਲਾ ਤਰੀਕਾ ਵਾ ਉਹ ਤਾਂ ਬਹੁਤ ਖਤਰੇ ਵਾਲਾ ਕੰਮ ਆ, ਅੱਖ ਉੱਖ 'ਚ ਪੈ ਸਕਦਾ ਅਣਜਾਣ ਬੰਦੇ ਤੋਂ, ਅਤੇ ਲੋਹੇ ਦਾਗਣੀ ਵਾਲਾ ਬੈਸਟ ਤਰੀਕਾ ਵਾ। ਸੋ ਦੋਸਤੋ, ਅੱਜ ਦੀ ਵੀਡੀਓ ਇੰਨੀ। ਧੰਨਵਾਦ ਆ ਸਾਰੇ ਦੋਸਤਾਂ ਦਾ। ਵੀਡੀਓ ਦੇਖ ਕੇ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। Thank you.